ਜਿੱਤ ਕੇ ਦਵਾਂਗੇ। ਐਂਡ ਬਾਕੀ ਸਾਡੀਆਂ ਬਲਾਕ ਸੰਮਤੀਆਂ ਦੇ ਵਿੱਚ ਵੀ ਹੁਣੇ ਮੈਨੂੰ ਪਤਾ ਲੱਗਾ ਕਿ ਇੱਕ ਬੋਪਾ ਰਾਏ ਵਾਲੀ ਜਿਹੜੀ ਬਲਾਕ ਸੰਮਤੀ ਹੈ, ਰਵਿੰਦਰ ਸਿੰਘ ਰਵੀ ਵਾਲੀ, ਉਹ ਵੀ ਅਸੀਂ ਜਿੱਤ ਚੁੱਕੇ ਹਾਂ ਜੀ। ਸਾਡੀਆਂ ਪੰਦਰਾਂ ਬਾਕੀ ਸੀਗੀਆਂ, ਬਾਕੀਆਂ ਦੇ ਵਿੱਚ ਵੀ ਲੀਡ ਚੱਲ ਰਹੀ ਸੀਗੀ। ਸੋ I hope ਕਿ ਇਹ ਸੰਗਤ ਦਾ ਪਿਆਰ ਹੈ, ਲੋਕਾਂ ਦਾ ਪਿਆਰ ਹੈ ਔਰ ਵਿਸ਼ਵਾਸ ਹੈ ਸਾਡੇ ਪ੍ਰਤੀ, ਔਰ ਅਸੀਂ ਜਿਹੜਾ ਕੰਮ ਕਰਾ ਵੀ ਰਹੇ ਹਾਂ, ਜਿਵੇਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਗਲੀਆਂ ਨਾਲੀਆਂ ਤੇ ਸ਼ਮਸ਼ਾਨ ਘਾਟ ਇਸ ਟਾਈਮ ਦੇ ਉੱਤੇ ਜਿਹੜੇ ਲੋਕਾਂ ਵਾਸਤੇ ਬਣੇ ਪਏ ਹੈ, ਜਿਹੜੀ ਕਿ ਸੱਤਰ ਸਾਲਾਂ ਤੋਂ ਜਿਹੜੀਆਂ ਗਵਰਨਮੈਂਟਸ ਆਈਆਂ ਨੇ, ਮੰਤਰੀ ਵੀ ਰਹੇ ਹੈ, ਐਮਐਲਏ ਵੀ ਰਹੇ ਹੈ, ਤਦ ਵੀ ਉਹਨਾਂ ਦੇ ਕੰਮ ਨਹੀਂ ਹੋਏ ਸੀਗੇ। ਬਟ we ਮੈਨੂੰ ਤੇ ਪੰਜ ਮਹੀਨੇ ਮਿਲੇ ਆ ਜੀ। ਪੰਜਾਂ ਮਹੀਨਿਆਂ ਦੇ ਵਿੱਚ ਮੇਰੇ ਵਰਕਰਸ, ਮੇਰੇ ਨਾਲ ਮੇਰੇ ਬਲਾਕ ਪ੍ਰਧਾਨ ਖੜੇ ਨੇ, ਮੇਰੇ ਯੂਥ ਲੀਡਰਸ ਖੜੇ ਨੇ, ਅਸੀਂ ਸਾਰਿਆਂ ਨੇ ਦਿਨ ਰਾਤ ਕਰਕੇ ਜਿੰਨਾ ਵੀ ਹੋ ਸਕਦਾ, ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ, ਤਿੰਨ ਸਾਢੇ ਤਿੰਨ ਸਾਢੇ ਤਿੰਨ ਸਾਲ ਹੀ ਹੋ ਗਿਆ, ਸਾਢੇ ਤਿੰਨ ਸਾਲ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ, ਅਸੀਂ ਪੰਜ ਮਹੀਨਿਆਂ ਦੇ ਵਿੱਚ ਉਹਨੂੰ ਕੋਪ ਅਪ ਕਰਕੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਵੇਖੋ, ਮੈਂ ਧੰਨਵਾਦ ਕਰੂੰਗੀ ਆਪਣੇ ਹਲਕੇ ਵਾਲਿਆਂ ਦਾ, ਰਾਜਸਥਾਨ ਹਲਕੇ ਦਾ, ਜਿਨ੍ਹਾਂ ਨੇ ਮੈਨੂੰ ਆਪਣੀ ਧੀ ਮੰਨਿਆ, ਭੈਣ ਮੰਨਿਆ, ਹਨਾ, ਸਾਡੇ ਤੇ ਵਿਸ਼ਵਾਸ ਜਤਾਇਆ ਔਰ ਅਸੀਂ ਜਿਹੜੀਆਂ ਸੀਟਾਂ ਕੱਢ ਕੇ ਲੈ ਕੇ ਜਾਈਏ।
ਕਾਂਗਰਸੀਆਂ ਵੱਲੋਂ ਬੜੇ ਗੰਭੀਰ ਇਲਜ਼ਾਮ ਲਗਾਏ ਗਏ ਸੀ, ਆਮ ਆਦਮੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਗੁੰਡਾਗਰਦੀ ਕੀਤੀ ਜਾ ਰਹੀ ਹੈ, ਕਾਗਜ਼ ਰੱਦ ਕੀਤੇ ਗਏ ਨੇ। ਹੁਣ ਉਹਨਾਂ ਨੂੰ ਕੀ ਜਵਾਬ ਹੈ ਜਿਹੜੀ ਜਿੱਤ ਮਿਲੀ?
ਵੇਖੋ, ਮੇਰੀ ਗੱਲ ਸੁਣੋ, ਕਾਂਗਰਸ ਨੂੰ ਚੰਗੀ ਤਰੀਕੇ ਦੇ ਨਾਲ ਪਤਾ ਸੀਗਾ ਕਿ ਉਹ ਨਹੀਂ ਜਿੱਤ ਰਹੇ। ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਤੇ ਨਾ ਹੀ ਉਹਨਾਂ ਦੇ ਕਰਾਏ ਹੈ। ਉਹਨਾਂ ਨੇ ਖੁਦ ਵਾਪਸ ਲਏ ਹੈ। ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ। ਹਰਸ਼ਾ ਸ਼ੀਨਾ ਬਲਾਕ 'ਚ ਪੁੱਛੋ, ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ। ਹਰਸ਼ਾ ਸ਼ੀਨਾ ਬਲਾਕ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ। ਉਹਨਾਂ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀਗੀ। ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਸਥਾਨ ਸੀ ਹਲਕੇ ਚੋਂ ਲੀਡ ਕੱਢੂਗੀ, ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ।
ਕੀ ਕਾਰਨ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਇਲਾਕਿਆਂ ਦੇ ਵਿੱਚ ਬਹੁਤ ਕਮੀਆਂ, ਸ਼ਮਸ਼ਾਨ ਘਾਟ ਜਾਂ ਇਸ ਤਰ੍ਹਾਂ ਦੀਆਂ ਬਹੁਤ ਕਮੀਆਂ, ਸਰਕਾਰਾਂ ਵੱਲੋਂ ਕੀ ਜਿੱਤਣ ਤੋਂ ਬਾਅਦ, ਮੰਤਰੀ ਬਣਨ ਤੋਂ ਬਾਅਦ ਉਸ ਇਲਾਕਿਆਂ 'ਚ ਕੰਮ ਨਹੀਂ ਕੀਤੇ ਗਏ, ਲੋਕਾਂ ਦੀ ਗੱਲਬਾਤ ਨਹੀਂ ਸੁਣੀ ਗਈ?
ਵੇਖੋ, ਇਹਦੇ 'ਚ ਨਾ ਤਿੰਨ ਚਾਰ ਗੱਲਾਂ ਹੈ। ਇੱਕ ਤੇ ਪਹਿਲੀ ਗੱਲ ਤੇ ਆ ਵੀ ਕੁਝ ਲੋਕੀ ਜਿਹੜੇ ਹੁੰਦੇ ਆ ਪੈਸੇ ਵੰਡ ਕੇ ਇਲੈਕਸ਼ਨ ਜਿੱਤਣ ਆਉਂਦੇ ਆ, ਔਰ ਉਹ ਜਿਹੜੇ ਅੱਗੇ ਲੋਕੀ ਵੀ ਹੁੰਦੇ, it's not about only leader, ਮੈਂ ਲੀਡਰ ਦੀ ਗੱਲ ਕਰੂੰਗੀ, ਉਹ ਲੋਕੀ ਵੀ ਓਨੇ ਜ਼ਿੰਮੇਵਾਰ ਹੁੰਦੇ ਆ ਜਿਹੜੇ ਕਿ ਇਕੱਲੇ ਸਿਰਫ ਪੈਸੇ ਲੈ ਕੇ ਉਸ ਟਾਈਮ ਨੂੰ ਸਾਰਦੇ ਆ। ਉਸ ਟਾਈਮ ਨੂੰ ਉਹ ਵੋਟਾਂ ਪਵਾ ਲੀਆਂ, ਪੈਸੇ ਲੈ ਲਏ, ਕੰਮ ਖਤਮ। ਉਹ ਲੀਡਰ ਵੀ ਸੋਚਦਾ ਵੀ ਮੈਂ ਪੈਸੇ ਦੇ ਦਿੱਤੇ ਆ ਤੇ ਮੇਰਾ ਕੀ ਲੈਣਾ ਦੇਣਾ, ਮੈਂ ਵਾਪਸ ਜਾਵਾਂ, ਹਨਾ, ਵੀ ਉਹ ਆਪਣੇ ਪੈਸੇ ਭਰਨੇ ਸ਼ੁਰੂ ਕਰ ਦਿੰਦਾ, ਇਕੱਠੇ ਕਰਨੇ ਸ਼ੁਰੂ ਕਰ ਦਿੰਦਾ, ਜਿੰਨੇ ਮੈਂ ਲਾਏ ਆ ਉਹ ਤੋਂ ਮੈਂ ਡਬਲ ਕਮਾ ਲਾਂ। ਇਹਦੇ ਵਿੱਚ ਤੇ ਦੋਵਾਂ ਧਿਰਾਂ ਦੀ ਹੀ ਗਲਤੀ ਹੈ। ਪਰ ਜਿਹੜੇ ਲੋਕੀ ਜਿਵੇਂ ਡੇਰੇ ਹੈ, ਐਜੂਕੇਟਿਡ ਲੋਕੀ ਹੈ ਜਿਹੜੇ ਕਾਫੀ ਜ਼ਿਆਦਾ, ਜਿਹੜੇ ਫਾਈਨੈਂਸ਼ੀਅਲੀ ਵੀ ਠੀਕ ਹੈ, ਉਹਨਾਂ ਲੋਕਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਐਜੂਕੇਟਿਡ ਤੇ ਵਧੀਆ ਲੀਡਰ ਜਿਹੜੇ ਆ ਉਹ ਚਾਹੀਦੇ ਆ, ਤਾਂ ਕਿ ਆਪਾਂ ਉਹਨਾਂ ਦੀ ਆਪਾਂ ਕਮ ਸੇ ਕਮ ਕੁਐਸਚਨ ਤੇ ਕਰ ਸਕੀਏ। ਹੁਣ ਲੋਕੀ ਉਹ ਵੀ ਸਿਆਣੇ ਹੋ ਚੁੱਕੇ ਆ। ਮੈਂ ਜਿੰਨਾ ਕੁ ਆਪਣੇ ਇਲਾਕੇ ਦੇ ਵਿੱਚ ਘੁੰਮੀ ਆ, ਸਾਰੇ ਇਹੀ ਗੱਲ ਕਹਿੰਦੇ, ਕਹਿੰਦੇ ਮੈਮ ਆਹ ਵੇਖੋ ਸੜਕ, ਆਹ ਵੇਖੋ ਸ਼ਮਸ਼ਾਨ ਘਾਟ, ਇਹ ਤੁਸੀਂ ਸਾਡੇ ਕੰਮ ਕਰੋਗੇ ਤੇ ਅਸੀਂ ਤੁਹਾਨੂੰ ਵੋਟ ਪਾਵਾਂਗੇ। ਐਬਸੋਲਿਊਟਲੀ ਰਾਈਟ, ਉਹ ਸਹੀ ਕਹਿੰਦੇ ਆ। ਜੇ ਡਿਵੈਲਪਮੈਂਟ ਹੋਊਗੀ ਤੇ ਤਦ ਹੀ ਉਹ ਉਹ ਸਾਨੂੰ ਵੋਟ ਪਾਣਗੇ ਜੀ।
ਵਿਕਾਸ ਨੂੰ ਪੈਰੀਆਂ
ਜੀ ਬਿਲਕੁਲ, ਅ, ਲੋਕੀ ਜਿਹੜੇ ਹੈ ਨਾ, ਇੱਕ ਜਿਹੜੀ ਪਹਿਲੋਂ ਕੱਟੜਤਾ ਸੀਗੀ ਨਾ ਕਿ ਮੈਂ ਅਕਾਲੀ ਐ, ਮੈਂ ਕਾਂਗਰਸੀ ਐ, ਮੈਂ ਇਹ ਫਲਾਣਾ ਪਾਰਟੀ ਦਾ ਐ, ਹੁਣ ਲੋਕੀ ਉਹ ਵੇਖਣਾ ਘੱਟ ਗਏ ਐ। ਹੁਣ ਲੋਕੀ ਇਹ ਕਹਿੰਦੇ ਆ ਕਿ ਸਾਡਾ ਰਾਹ, ਆਹ ਰਾਹ ਕਿਹਨੇ ਬਣਾਇਆ ਹੈ, ਸਾਡੀਆਂ ਸ਼ਮਸ਼ਾਨ ਘਾਟ ਕਿਹਨੇ ਬਣਾਈ ਹੈ, ਸਾਨੂੰ ਲਾਈਟਾਂ ਕਿਹਨੇ ਲਵਾ ਕੇ ਦਿੱਤੀਆਂ ਨੇ, ਪਹਿਲ ਲੋਕੀ ਉਹਨਾਂ ਨੂੰ ਦਿੰਦੇ ਆ ਜੀ। Thank you.
Booth capturing ਕੀਤੀ ਸੀ, ਜਿਸ ਕਰਕੇ ਇਲੈਕਸ਼ਨ ਕਮਿਸ਼ਨ ਨੇ ਦੋ ਪਿੰਡਾਂ ਦੇ ਵਿੱਚ ਰੀਪੋਲ ਕਰਾਇਆ ਸੀ ਔਰ ਅੱਜ ਇਸੇ ਰੀਪੋਲ ਕਰਕੇ ਮੈਂ ਵਰਕਰਸ ਨੂੰ ਮਿਲਣ ਵਾਸਤੇ ਗਈ ਸੀ ਗਿੱਦੜਬਾਹਾ ਦੇ ਵਿੱਚ। ਦੇਖੋ, ਮੈਂ ਵੈਸੇ ਕਦੀ ਜ਼ਿਆਦਾ ਧਿਆਨ ਨਹੀਂ ਦਿੱਤਾ ਵਿਰੋਧੀ ਕੀ ਕਹਿੰਦੇ, because ਵਿਰੋਧੀਆਂ ਦਾ ਕੰਮ ਹੈ ਵਿਰੋਧ ਕਰਨਾ, ਕੋਈ ਨਾ ਕੋਈ ਬਿਆਨਬਾਜ਼ੀ ਕਰਦੇ ਰਹਿੰਦੇ। ਲੇਕਿਨ ਜਿਹੜਾ ਇਹ ਬਿਆਨ ਹੈ ਨਾ, ਇਸ ਤਰ੍ਹਾਂ ਕਿਸੇ ਨੂੰ ਕਹਿਣਾ ਕਿ ਡਿਪਰੈਸ਼ਨ ਦਾ ਸ਼ਿਕਾਰ ਹੈ, ਤੇ ਮੈਂ ਵੱਡੇ ਵੀਰ ਨੂੰ ਇਹ ਗੱਲ ਦੱਸਣਾ ਚਾਹੁੰਦੀ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਤੁਹਾਡੇ ਬੂਥ ਕੈਪਚਰਿੰਗ ਕਰਨ ਦੇ ਕਰਕੇ ਰੀਪੋਲ ਕਰਵਾਈ ਹੈ। ਸ਼ਾਇਦ ਤੁਸੀਂ ਇਹ ਗੱਲ ਭੁੱਲ ਗਏ ਹੋ ਜਾਂ ਤੁਹਾਨੂੰ ਹਾਲਾਤਾਂ ਦਾ ਪਤਾ ਨਹੀਂ ਜਾਂ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਆਦੀ ਹੋ। ਤੁਸੀਂ ਬੂਥ ਕੈਪਚਰਿੰਗ ਕੀਤੀ ਤੇ ਤਾਂ ਇਲੈਕਸ਼ਨ ਕਮਿਸ਼ਨ ਨੇ ਦੋ ਪਿੰਡਾਂ ਦੇ ਵਿੱਚ ਰੀਪੋਲ ਕਰਾਈ ਹੈ। ਕਿਸੇ ਦੇ ਹਾਲਾਤ ਬਾਰੇ ਕੋਈ ਬਿਆਨ ਕਰਨਾ ਔਰ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਦੇਣੀਆਂ ਇੱਕ ਸਿਆਣੇ ਬਿਆਣੇ ਬੰਦੇ ਨੂੰ ਚੰਗੀਆਂ ਨਹੀਂ ਲੱਗਦੀਆਂ ਬਾਈ। ਇਹ ਤਾਂ ਇਹ ਤਾਂ ਵਿਰੋਧੀ ਧਿਰ ਨੂੰ ਫਿਰ ਇਲੈਕਸ਼ਨ ਕਮਿਸ਼ਨ ਨੂੰ ਸਵਾਲ ਕਰਨਾ ਚਾਹੀਦਾ ਕਿ ਉਹਨਾਂ ਨੇ ਇੰਨਾ ਖਰਚਾ ਕਰਕੇ ਔਰ ਇੰਨੀ ਮਤਲਬ ਲੋਕਾਂ ਨੂੰ ਵੀ ਪਰੇਸ਼ਾਨੀ ਚੱਕਣੀ ਪਈ, ਇਹ ਉਹਨਾਂ ਕਰਕੇ ਬੂਥ ਕੈਪਚਰਿੰਗ ਹੋਈ ਤੇ ਤੁਸੀਂ ਇਹ ਰੀਪੋਲ ਹੋਇਆ। ਇਹ ਕਾਈਂਡਲੀ ਤੁਸੀਂ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਇਸ ਚੀਜ਼ ਬਾਰੇ ਪੁੱਛੋ। ਮੈਨੂੰ ਦੇਖੋ, ਇਹ ਵਿਰੋਧੀ, ਮੈਂ ਜ਼ਿਆਦਾ ਕਦੀ ਇਹਨਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੱਤਾ। ਕੋਈ ਗੱਲ ਨਹੀਂ, ਜੋ ਮਰਜ਼ੀ ਕਹਿਣ।
ਹੁੰਦੀ ਹੈ, ਕਿਉਂਕਿ ਮੈਂ ਇਲੈਕਸ਼ਨ ਦੌਰਾਨ ਵੀ ਆਪਣੇ ਸਾਰੇ ਹਲਕੇ ਨੂੰ ਕਿ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕੀਤੀ ਸੀ ਕਿ ਆਪਾਂ ਆਪਸੀ ਭਾਈਚਾਰਕ ਸਾਂਝ ਆ ਜਿਹੜੀ, ਉਹ ਬਿਲਕੁਲ ਵੀ ਟੁੱਟਣ ਨਹੀਂ ਦੇਣੀ। ਸੋ ਅੱਜ ਵੀ ਮੇਰਾ ਇਹੀ ਮੈਸੇਜ ਆ, ਮੈਂ ਇੱਥੇ ਰਹਾਂਗੀ ਵੀ ਕਿ ਪੂਰੀ ਤਰ੍ਹਾਂ ਸ਼ਾਂਤਮਈ ਤਰੀਕੇ ਦੇ ਨਾਲ ਇਹ ਜਿਹੜੀ ਗਿਣਤੀ ਹੋਵੇ ਔਰ ਫੇਅਰ ਕਾਊਂਟਿੰਗ, ਜਿਸ ਤਰ੍ਹਾਂ ਫੇਅਰ ਇਲੈਕਸ਼ਨ ਹੋਇਆ ਉਸੇ ਤਰ੍ਹਾਂ ਹੀ ਫੇਅਰ ਕਾਊਂਟਿੰਗ ਹੋਏਗੀ ਔਰ ਜੋ ਵੀ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਉਹ ਅਸੀਂ ਖਿੜੇ ਮੱਥੇ ਕਬੂਲ ਕਰਾਂਗੇ।